ਮਤਲਬ ਦਸ ਸਕਿੰਟ ਦਾ ਐ ਸ਼ਾਟ ਬਣਾਉਣਾ ਹੈ ਖੜ।
ਅੱਜ ਇਕੱਠੇ ਹੋਏ ਹੋ, ਉਹਦੇ ਬਾਰੇ ਕੀ ਫੈਸਲਾ ਲਿੱਤਾ ਗਿਆ?
ਹਾਂਜੀ, ਸਾਡੇ handicapped help welfare association Mansa ਦੇ ਵੱਲੋਂ ਅੱਜ ਵੋਟਾਂ ਦੇ ਸੰਬੰਧ ਵਿੱਚ ਇੱਕ ਮੀਟਿੰਗ ਕੀਤੀ ਗਈ ਸੀਗੀ ਅਤੇ ਇਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਗਾ ਵੀ ਅਸੀਂ ਸਾਰੀਆਂ ਹੀ ਪਾਰਟੀਆਂ ਦਾ ਮੁਕੰਮਲ ਤੌਰ 'ਤੇ ਬਾਈਕਾਟ ਕਰਦੇ ਹਾਂ, ਕਿਉਂਕਿ ਸੱਤਰ ਸਾਲ ਹੋ ਗਏ ਨੇ ਸਰਕਾਰਾਂ ਬਣਦੀਆਂ ਨੂੰ, ਸਾਨੂੰ ਅੱਜ ਤੱਕ ਸਾਰੀਆਂ ਹੀ ਪਾਰਟੀਆਂ ਨੇ ਅੱਖੋਂ ਪਰੋਖੇ ਕੀਤਾ ਗਾ। ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਦਿੱਤੀ ਗਈ। ਸਾਨੂੰ ਸਿਰਫ ਅੱਜ ਜੋ ਕਿ ਪੰਦਰਾਂ ਸੌ ਰੁਪਈਆ ਪੈਨਸ਼ਨ ਮਿਲਦੀ ਹੈ, ਜਿਹਦੇ ਨਾਲ ਸਾਡੇ ਚੁੱਲ੍ਹੇ ਦਾ ਖਰਚਾ ਵੀ ਬਹੁਤ ਮੁਸ਼ਕਲ ਨਾਲ ਚੱਲਦਾ ਹੈਗਾ, ਕਿਉਂਕਿ ਨੌ ਸੌ ਚਾਲੀ ਰੁਪਏ ਦਾ, ਅੱਠ ਸੌ ਚਾਲੀ ਦਾ ਤਾਂ ਗੈਸ ਹੀ ਭਰਦੇ ਨੇ, ਸੱਤਰ ਰੁਪਏ ਲੀਟਰ ਦੁੱਧ ਹੈ, ਇੱਕੀ ਬਾਈ ਸੌ ਰੁਪਏ ਦਾ ਮਹੀਨੇ ਦਾ ਦੁੱਧ ਹੋ ਜਾਂਦਾ ਜੀ, ਅਤੇ ਸਾਡੇ ਚੁੱਲ੍ਹੇ ਨੇ ਜਿਹੜੇ ਬੜੀ ਮੁਸ਼ਕਲ ਨਾਲ ਚੱਲਦੇ ਨੇ। ਅੰਗਹੀਣ ਵਰਗ ਹੈ ਜਿਹੜਾ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਹੈ ਅਤੇ ਇਹਨਾਂ ਦੀਆਂ ਜਿਹੜੀਆਂ ਲੋੜਾਂ ਨੇ ਉਹ ਵੀ ਬਹੁਤ ਘੱਟ ਨੇ, ਪਰ ਵੱਖ-ਵੱਖ ਪਾਰਟੀਆਂ ਦੀਆਂ ਜੋ ਸਰਕਾਰਾਂ ਆਉਂਦੀਆਂ ਰਹੀਆਂ ਨੇ, ਕਿਸੇ ਵੀ ਸਰਕਾਰ ਨੇ ਇਹਨਾਂ ਦੀਆਂ ਲੋੜਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਇਸ ਕਰਕੇ ਅਸੀਂ ਅੱਜ ਇਹਨਾਂ ਤੋਂ ਅੱਕ ਕੇ ਅਸੀਂ ਇਹਨਾਂ ਦਾ ਮੰਨ ਕੇ ਚੱਲੋ ਵੀ ਸਾਰੀਆਂ ਪਾਰਟੀਆਂ ਦਾ ਬਾਈਕਾਟ ਕੀਤਾ ਗਾ, ਕਿਉਂਕਿ ਅੰਗਹੀਣ ਹੈ, ਇੱਕ ਤਾਂ ਪਹਿਲੀ ਕੁਦਰਤੀ ਕਰੋਪੀ ਦਾ ਮਾਰਿਆ ਹੋਇਆ ਗਾ, ਦੂਜਾ ਇਹ ਸਰਕਾਰਾਂ ਸਾਨੂੰ ਨਜ਼ਰ ਅੰਦਾਜ਼ ਕਰਕੇ ਅੱਖੋਂ ਪਰੋਖੇ ਕਰਕੇ ਸਾਨੂੰ ਜਮ੍ਹਾਂ ਮਾਰ ਰਹੀਆਂ ਨੇ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਪਾਰਟੀ ਨੂੰ ਵੋਟ ਪਾਈਏ। ਧੰਨਵਾਦ ਜੀ। ਬਸ। ਹਾਂਜੀ ਪ੍ਰਧਾਨ ਜੀ, ਜੋ ਤੁਹਾਡਾ ਹੈਂਡੀਕੈਪਟ ਹੈਲਪ ਵੈਲਫੇਅਰ ਐਸੋਸੀਏਸ਼ਨ ਬਣੀ ਹੈ, ਇਹਨਾਂ ਵੱਲੋਂ ਜਿਹੜਾ ਵੋਟਾਂ ਦਾ
ਤਾਂ ਮੇਰੇ ਵੱਲੋਂ ਜੋ ਵੀ ਅੰਗਹੀਣ ਭੈਣ ਭਰਾ ਆਏ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੋ ਕਿ ਤੁਹਾਨੂੰ ਪਤਾ ਹੀ ਹੈ, ਸੱਤਰ ਸਾਲ ਤੋਂ ਲੈ ਕੇ ਜੋ ਸਰਕਾਰਾਂ ਬਣਦੀਆਂ ਨੇਗੀਆਂ, ਕੋਈ ਵੀ ਅੰਗਹੀਣ ਭੈਣ ਭਰਾਵਾਂ ਨੂੰ ਬਣਦਾ ਹੱਕ ਨਹੀਂ ਦੇ ਰਹੀਆਂ। ਜੋ ਕਿ ਹੁਣ ਇੱਕ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਲੋਕ ਸਭਾ ਦੀਆਂ ਵੋਟਾਂ ਪੈਣ ਜਾ ਰਹੀਆਂ ਹਨ, ਉਹਨਾਂ ਬਾਰੇ ਅਸੀਂ ਇੱਕ ਮੀਟਿੰਗ ਕਰੀ ਹੈ ਝੁਨੀਰ ਵਿਖੇ, ਜਿਹਦੇ ਵਿੱਚ ਸਾਰੇ ਹੀ ਮੈਂਬਰਾਂ ਨੇ ਇੱਕ ਮਤਾ ਪਾਇਆ ਕਿ ਜੋ ਕੱਲ੍ਹ ਨੂੰ ਇੱਕ ਤਰੀਕ ਨੂੰ ਲੋਕ ਸਭਾ ਦੀਆਂ ਵੋਟਾਂ ਪੈਣਗੀਆਂ, ਸਾਡੇ ਕੰਨੀਓਂ ਬਿਲਕੁਲ ਬਾਈਕਾਟ ਹੈ। ਅਸੀਂ ਕਿਸੇ ਵੀ ਪਾਰਟੀ ਨੂੰ ਕੋਈ ਵੀ ਵੋਟ ਨਹੀਂ ਪਾਵਾਂਗੇ, ਕਿਉਂਕਿ ਸਾਰੀਆਂ ਪਾਰਟੀਆਂ ਨੇ ਸਾਥੋਂ ਮੰਗ ਪੱਤਰ ਲੈ ਕੇ ਕਦੇ ਵੀ ਉਹ ਮੰਗ ਪੱਤਰ 'ਤੇ ਧਿਆਨ ਨਹੀਂ ਦਿੱਤਾ ਅਤੇ ਨਾ ਹੀ ਜੋ ਸਾਡੀਆਂ ਮੰਗਾਂ ਨੇ ਉਹਨਾਂ ਉੱਤੇ ਗੌਰ ਫਰਮਾਈ ਹੈ। ਜਿਵੇਂ ਕਿ ਸਾਨੂੰ ਕੁੱਲ ਪੰਦਰਾਂ ਸੌ ਪੈਨਸ਼ਨ ਦੇ ਰਹੇ ਨੇ ਅਤੇ ਜਿਹਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਆਖਿਆ ਸੀ ਜਦੋਂ ਵੀ ਸਾਡੀ ਸਰਕਾਰ ਬਣੂ, ਅਸੀਂ ਪਹਿਲ ਦੇ ਆਧਾਰ 'ਤੇ ਪੱਚੀ ਸੌ ਪੈਨਸ਼ਨ ਕਰਾਂਗੇ, ਜੋ ਕਿ ਕੋਈ ਵੀ ਮੰਗ ਹਾਲੇ ਤੱਕ ਪੂਰੀ ਨਹੀਂ ਕਰੀ। ਸਾਡਾ ਸਾਰੀਆਂ ਸਰਕਾਰਾਂ ਨਾਲ ਇਹੀ ਗਿਲਾ ਸ਼ਿਕਵਾ ਹੈ ਕਿ ਜੋ ਸਾਡੀਆਂ ਮੰਗਾਂ ਨੇਗੀਆਂ, ਸਾਰੀਆਂ ਸਰਕਾਰਾਂ ਨੇ, ਜਿਵੇਂ ਪਹਿਲਾਂ ਅਕਾਲੀ ਦਲ ਸਰਕਾਰ ਸੀ, ਉਹ ਤੋਂ ਬਾਅਦ ਕਾਂਗਰਸ ਆ ਗਈ ਅਤੇ ਹੁਣ ਅਸੀਂ ਸਾਰਿਆਂ ਨੇ ਪੁਰਜ਼ੋਰ ਲਾ ਕੇ ਬਦਲਾਅ ਲਿਆਂਦਾ, ਇੱਕ ਆਮ ਆਦਮੀ ਪਾਰਟੀ ਖੜ੍ਹੀ ਕਰੀ, ਜੋ ਸੱਤਰ ਸਾਲਾਂ ਦਾ ਬਦਲਾਅ ਸੀ। ਅਸੀਂ ਇਹ ਸਰਕਾਰ ਨੂੰ ਵੀ ਮੰਗ ਪੱਤਰ ਦਿੱਤੇ, ਜਿਸ ਕੋਈ ਵੀ ਮੰਗ ਪੱਤਰ ਦੇ ਸਾਡਾ ਗੌਰ ਨਹੀਂ ਫਰਮਾਇਆ ਗਿਆ। ਅਸੀਂ ਇਸ ਕਰਕੇ ਸਾਰੀ ਜੋ ਕਿ ਪੰਜਾਬ ਦੀਆਂ ਯੂਨੀਅਨਾਂ ਨੇ, ਸਾਰਿਆਂ ਨੇ ਇੱਕ ਇਕੱਠੇ ਹੋ ਕੇ ਮਤਾ ਪਾਇਆ ਕਿ ਜੋ ਲੋਕ ਸਭਾ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ, ਅਸੀਂ ਉਹਦੇ ਵਿੱਚ ਬਿਲਕੁਲ ਬਾਈਕਾਟ ਕੀਤਾ ਗਾ। ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ, ਜਿਸ ਕਰਕੇ ਸਾਡੀਆਂ ਮਾਨ ਬਠਿੰਡਾ ਲੋਕ ਸਭਾ ਦੇ ਚੋਣਾਂ ਦੇ ਵਿੱਚ ਵੀ ਸਾਡੀ ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਵੋਟ ਹੈ। ਜਿਵੇਂ ਕਿ ਅਸੀਂ ਹੋ ਗਏ, ਸਾਡੇ ਰਿਸ਼ਤੇਦਾਰ, ਭੈਣ ਭਰਾ ਜੋ ਸਕੇ ਸੰਬੰਧੀ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਜੋ ਹੁਣ ਵੋਟਾਂ ਆ ਰਹੀਆਂ ਨੇ ਇੱਕ ਤਰੀਕ ਨੂੰ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ, ਉਸ ਨੂੰ ਅਸੀਂ ਵੋਟਾਂ ਇੱਕ ਵੀ ਵੋਟ ਨਹੀਂ ਪਾਵਾਂਗੇ ਕਿਸੇ ਵੀ ਪਾਰਟੀ ਨੂੰ। ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਛੇਵਾਂ ਮਹੀਨੇ ਮਹੀਨਾ ਪੰਜ ਪੰਜ
ਹਾਂਜੀ।
ਮੈਂ ਧਰਮ ਸਿੰਘ, ਜ਼ਿਲ੍ਹਾ ਸਕੱਤਰ ਜੀ।
ਛੇਵਾਂ ਮਹੀਨਾ।
ਹਾਂਜੀ।
ਮੈਂ ਇਹੀ ਕਹਿਣਾ ਚਾਹੁੰਦਾ ਜੀ, ਬਾਈ ਜੀ ਨੇ ਦੱਸ ਦਿੱਤਾ ਗਿਆ ਕਿ ਅਸੀਂ ਜੋ ਵੀ ਇਹ ਸਾਰੀਆਂ ਸਾਡੀਆਂ ਹੈਂਡੀਕੈਪਟ ਯੂਨੀਅਨਾਂ ਗੀਆਂ, ਉਹਦੇ ਆਧਾਰ 'ਤੇ ਅਸੀਂ ਉਹ ਮ- ਮਤੇ ਨੂੰ ਅਸੀਂ ਪਾਸ ਕਰਦੇ ਹੋਏ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ, ਤੇ ਬਸ ਇਹੀ ਕਹਿਣਾ ਚਾਹੁੰਦਾ ਜੀ ਮੈਂ।
ਹਾਂਜੀ ਪ੍ਰਧਾਨ ਜੀ, ਬੋਲੋਗੇ ਕੁਛ?
ਹਾਂਜੀ, ਅਸੀਂ ਅੱਜ ਸਾਰੇ ਹੈਂਡੀਕੈਪਟ ਯੂਨੀਅਨ ਇਕੱਠੇ ਹੋਏ ਆ ਜੀ। ਇਹਦੇ ਵਿੱਚ ਅਸੀਂ ਪਹਿਲਾਂ ਵੀ ਬਹੁਤ ਸਾਰੇ ਸਰਕਾਰਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਜੀ। ਅਸੀਂ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਉਹਨਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕਰ ਰਹੇ ਹਾਂ ਜੀ, ਕਿਉਂਕਿ ਸਾਡੀਆਂ ਕਿੰਨੀਆਂ ਵੀ ਮੰਗਾਂ ਨੇ, ਕਿਸੇ ਵੀ ਮੰਗ ਵੱਲ ਅੱਜ ਤੱਕ ਕਿਸੇ ਵੀ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਜੀ। ਤੇ ਅੱਜ ਅਸੀਂ ਇਹ ਇਕੱਠੇ ਹੋ ਕੇ ਝੁਨੀਰ ਵਿਖੇ ਮੀਟਿੰਗ ਕੀਤੀ ਹੈ ਵੀ ਅਸੀਂ ਚੋਣਾਂ ਦਾ ਬਾਈਕਾਟ ਕਰਾਂਗੇ ਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਬੋਲਣਾ ਜੀ? ਅੱਛਾ, ਹਾਂਜੀ, ਜੋ ਹੈਲਪ ਹੈਂਡੀਕੈਪਟ ਐਸੋਸੀਏਸ਼ਨ ਮਾਨਸਾ ਵੱਲੋਂ ਜੋ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਦਾ ਮੁਕੰਮਲ ਬਾਈਕਾਟ ਕੀਤਾ ਗਿਆ ਹੈਗਾ ਅਤੇ ਕੋਈ ਵੀ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਈ ਜਾਊਗੀ ਅਤੇ ਸਾਰੀਆਂ ਹੀ ਪਾਰਟੀਆਂ ਦਾ ਬਾਈਕਾਟ ਇਹਨਾਂ ਵੱਲੋਂ ਕੀਤਾ ਗਿਆ ਹੈਗਾ। ਜੇਕਰ ਵੋਟ ਦਾ ਇਸਤੇਮਾਲ ਵੀ ਕੀਤਾ ਤਾਂ ਸਾਰੀਆਂ ਪਾਰਟੀਆਂ ਦੇ ਖਿਲਾਫ ਹੀ ਵੋਟ ਦਾ ਇਸਤੇਮਾਲ ਹੋਊਗਾ, ਯਾਨੀ ਕਿ ਨੋਟਾਂ ਨੂੰ ਵੋਟ ਪਾਈ ਜਾਊਗੀ। ਧੰਨਵਾਦ ਜੀ।